ਇਹ ਤੇ ਲੋਕਾਂ ਦੇ ਵੱਲੋਂ ਅਸੀਂ ਸਾਰੇ ਜਾਣੇ ਜਿਹੜਾ ਟੈਕਸ ਆ, ਉਹ ਸਰਕਾਰ ਨੂੰ ਦਿੰਦੇ ਆ। ਹਰ ਇੱਕ ਚੀਜ਼ ਖਰੀਦੀ ਜਾਂਦੀ ਆ, ਉਹਦੇ ਤੇ ਟੈਕਸ ਲੱਗਦਾ। ਟੈਕਸ ਸਾਡਾ ਸੈਂਟਰ ਸਰਕਾਰ ਨੂੰ ਵੀ ਜਾਂਦਾ, ਟੈਕਸ ਸਾਡਾ ਇੱਥੋਂ ਦੀ ਸਟੇਟ ਸਰਕਾਰ ਨੂੰ ਵੀ ਜਾਂਦਾ। ਤੋ ਇਹ ਸਭ ਤੋਂ ਪਹਿਲਾਂ ਸਰਕਾਰਾਂ ਦਾ ਫਰਜ਼ ਆ ਵੀ ਇਹ ਇਲਾਕੇ ਦੇ ਲੋਕਾਂ ਦਾ ਪੱਕਾ ਹੱਲ ਕੱਢਿਆ ਜਾਵੇ।
ਪੰਜਾਬ ਦੇ ਸੁਲਤਾਨਪੁਰ ਲੋਧੀ ਵਿਖੇ ਹੜ੍ਹਾਂ ਵਰਗੇ ਹਾਲਾਤਾਂ ਦਾ ਜਾਇਜ਼ਾ ਲੈਣ ਪਹੁੰਚੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ। ਇਸੇ ਦੌਰਾਨ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੇਂਦਰ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ। ਇਸ ਤੋਂ ਇਲਾਵਾ ਕੀ ਕੁਝ ਕਿਹਾ ਜਥੇਦਾਰ ਸਾਹਿਬ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਤੇ ਲੋਕਾਂ ਦੇ ਵੱਲੋਂ ਅਸੀਂ ਸਾਰੇ ਜਾਣੇ ਜਿਹੜਾ ਟੈਕਸ ਆ, ਉਹ ਸਰਕਾਰ ਨੂੰ ਦਿੰਦੇ ਆ। ਹਰ ਇੱਕ ਚੀਜ਼ ਖਰੀਦੀ ਜਾਂਦੀ ਆ, ਉਹਦੇ ਤੇ ਟੈਕਸ ਲੱਗਦਾ। ਟੈਕਸ ਸਾਡਾ ਸੈਂਟਰ ਸਰਕਾਰ ਨੂੰ ਵੀ ਜਾਂਦਾ, ਟੈਕਸ ਸਾਡਾ ਇੱਥੋਂ ਦੀ ਸਟੇਟ ਸਰਕਾਰ ਨੂੰ ਵੀ ਜਾਂਦਾ। ਤੋ ਇਹ ਸਭ ਤੋਂ ਪਹਿਲਾਂ ਸਰਕਾਰਾਂ ਦਾ ਫਰਜ਼ ਆ ਵੀ ਇਹ ਇਲਾਕੇ ਦੇ ਲੋਕਾਂ ਦਾ ਪੱਕਾ ਹੱਲ ਕੱਢਿਆ ਜਾਵੇ। ਪੱਕਾ ਹੱਲ ਕੱਢ ਕੇ ਜਿਹੜਾ ਪਾਣੀ ਵਾਰ-ਵਾਰ ਇਹਨਾਂ ਦੀਆਂ ਫਸਲਾਂ ਦੀ, ਇਹਨਾਂ ਦੇ ਘਰਾਂ ਦੀ, ਇਹਨਾਂ ਦੇ ਸਰਮਾਏ ਦੀ ਬਰਬਾਦੀ ਨਾ ਕਰੇ। ਇਸ ਕਰਕੇ ਸਰਕਾਰ ਨੂੰ ਇਹਨਾਂ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ ਔਰ ਹੜ੍ਹ ਜਾਣ ਤੋਂ ਬਾਅਦ ਇਹਨਾਂ ਦੇ ਇਲਾਕੇ ਜਾਣ ਕੇ ਬਹਿਣਾ ਚਾਹੀਦਾ ਵਾ ਇੱਥੋਂ ਦੇ ਨੁਮਾਇੰਦਿਆਂ ਨੂੰ, ਔਰ ਬਹਿ ਕੇ ਇਹਨਾਂ ਦੀਆਂ ਮੁਸ਼ਕਲਾਂ ਸੁਣਨਾ ਚਾਹੀਦੀਆਂ। ਦੇਖੋ, ਸਰਕਾਰ ਚਾਹਵੇ ਤੇ ਹਰ ਚੀਜ਼ ਦਾ ਹੱਲ ਕੀਤਾ ਜਾ ਸਕਦਾ, ਕਿਉਂਕਿ ਉਹਨਾਂ ਕੋਲ ਪੈਸਾ ਵੀ ਹੈਗਾ, ਉਹਨਾਂ ਕੋਲ ਸਾਧਨ ਵੀ ਹੈਗੇ ਆ, ਤੇ ਆਪਣੇ ਲੋਕਾਂ ਨੂੰ ਡੁੱਬਣ ਲਈ ਇਦਾਂ ਛੱਡ ਨਹੀਂ ਦੇਣਾ ਚਾਹੀਦਾ। ਮੈਂ ਇਹੋ ਹੀ ਕਹਿਣਾ ਸਰਕਾਰ ਨੂੰ ਵੀ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਦਿਓ, ਇਹ ਜਿਹੜੇ ਹੜ੍ਹ ਆਉਂਦੇ ਇਹਦਾ ਕੋਈ ਪੱਕਾ ਹੱਲ ਕੱਢਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।